ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਜੀ, ਆਪਾਂ ਆਏ ਵੇ ਆ ਰਾਜੀ ਵੀਰ ਕੋਲ। ਇੱਥੇ ਆਲੂ ਪੱਟ ਕੇ ਉਹਨਾਂ ਨੇ ਥੈਲਿਆਂ ਦੇ ਵਿੱਚ ਭਰਤੇ ਸੀਗੇ। ਹਾਂ, ਦੇਖਦੇ ਆ ਤੁਹਾਨੂੰ ਤੇ ਬਾਕੀ ਮਿਲਦੇ ਆ ਰਾਜੀ ਵੀਰ। ਨੱਕੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਚੈਨਲ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ ਵੱਧ ਤੋਂ ਵੱਧ। ਮਿਲਦੇ ਆ ਜੀ ਰਾਜੀ ਵੀਰ ਨਾਲ। ਉਹ ਉੱਧਰ ਆ ਗਏ ਜੀ, ਉਹ ਟਰਾਲਾ ਲੈ ਕੇ ਆਏ ਉਹਨਾਂ ਨੇ ਹੁਣ ਕੱਟੇ ਜਿਹੜੇ ਆਪਣੇ ਭਰੇ ਵੇ ਆ ਆਲੂਆਂ ਵਾਲੇ। ਤੇ ਵੀਰ ਨਾਲ ਕਰਦੇ ਆ ਗੱਲਬਾਤ ਵੀ ਕਿਹੜਾ ਬੀਜ ਆ, ਕਿਹੜਾ ਕੀ ਕੁਛ ਹੈ। ਵੀਰ ਆ ਰਿਹਾ ਟਰੈਕਟਰ ਲੈ ਕੇ। ਚਲੋ ਜੀ, ਮਿਲਦੇ ਆ, ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ, ਵੀਰ ਆ ਗਏ ਆ। ਇਹ ਡਬਲ ਐਕਸਲ ਆਪਣਾ ਚੌਵੀ ਫੁੱਟਾ। ਲਓ ਜੀ, ਵੀਰ ਆ ਗਿਆ ਟਰੈਕਟਰ ਲੈ ਕੇ, ਨਾਲ ਜੂਵੀ ਹੈ। ਮਿਲਦੇ ਆ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕਿਵੇਂ ਹੋ? ਠੀਕ ਠਾਕ?
ਹਾਂ ਪੁੱਤ ਠੀਕ ਆ, ਤੂੰ ਸੁਣਾ ਭਾਜੀ।
ਮੈਂ ਵਧੀਆ ਵੀਰ। ਹੋਰ ਆਲੂ ਲੱਗੇ ਆ ਭਰਨ?
ਹਾਂ ਹਾਂ,
ਚਲੋ ਜੀ, ਠੀਕ ਹੈ।
ਲੱਗਿਆ ਗਿਣਨ ਮਾੜਾ ਜਿਹਾ ਕਿੰਨੇ ਕਾ, ਉਹਦੇ ਹਿਸਾਬ ਨਾਲ ਫਿਰ ਢਾਂਗ ਢੂੰਗ ਉਵੇਂ ਲੱਗਣੀ ਆ ਨਾ।
ਅੱਛਾ ਅੱਛਾ, ਠੀਕ ਹੈ ਵੀਰ, ਠੀਕ ਹੈ।
ਉੱਧਰ ਦੇਖ ਲੈਂਦੇ ਜੇ ਉੱਧਰ ਵਿਹਲੇ, ਉੱਧਰ ਵੀ ਹੈਗੇ ਜੇ ਸਾਈ ਉੱਧਰ ਚੱਕ ਲੈਂਦੇ ਆ।
ਹਾਂ ਜੀ ਹਾਂ, ਠੀਕ ਹੈ, ਉਹ ਵੀ ਦਿਖਾਉਂਦੇ। ਚਲੋ ਚਲੋ ਮਾਰ ਲਓ ਇਹਨੇ ਗਿਣਤੀ ਫਿਰ ਵਧਾ।
ਹਾਂ ਆ ਲੱਗਿਆ ਹੋਇਆ
ਹਾਂਜੀ ਹਾਂ। ਉਹ ਜੀ ਇੱਧਰ ਲੇਬਰ ਲੱਗੀ ਵੀ ਹੈ ਜੀ, ਲੱਗੇ ਮੈਂ ਚੁਗਣ ਆਲੂ, ਕੱਟੇ ਨਾਲ ਦੀ ਨਾਲ ਭਰੀ ਜਾਂਦੇ ਆ। ਬਾਕੀ ਮਿਲੋ ਇੱਧਰ ਜੂਬੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਹੋਰ ਜੂਬੀ, ਲੱਗੇ ਹੋਏ ਹੋ ਕੰਮ ਕਰ?
ਵਧੀਆ ਚਾਚੂ। ਹਾਂਜੀ।
ਇੱਕ ਪਹਿਲਾਂ ਕਿੰਨੇ ਕੁ ਗੇੜੇ ਲਾਤੇ?
ਪਹਿਲਾਂ ਲਾਤੇ ਆਪਣਾ ਦੋ ਤਿੰਨ ਗੜੇ ਲਾਤੇ ਜੀ।
ਅੱਛਾ, ਕਿੰਨਾ ਕੱਟਾ ਚਲੇ ਗਿਆ ਹੁਣ ਤੱਕ?
ਤਾਂ ਚਲੇ ਗਿਆ ਮੈਨੂੰ ਲੱਗਦਾ ਤਿੰਨ ਸੌ ਟਰਾਲੀ ਗਿਆ ਤਾਂ।
ਹਾਂ
ਬਾਈ ਦੋ ਟਰਾਲੀਆਂ ਇਕੱਠੇ ਲੈ ਗਏ ਤੇ।
ਅੱਛਾ।
ਇੱਕ ਜੇ ਥੋੜਾ ਹੀ ਤਾਂ।
ਅੱਛਾ, ਜਿਹੜਾ ਜਾਣੀ ਕਿ ਸੱਤ ਅੱਠ ਸੌ ਚਲੇ ਗਿਆ ਹੋਣਾ ਕੱਟਾ।
ਪੰਜ ਕੁ ਸੌ ਬੜੀ ਚੱਲ ਲੰਘੀ ਹੋਣੀ ਹੈ। ਹਾਂਜੀ, ਇਹਨਾਂ ਚਲੇ ਗਿਆ।
ਠੀਕ ਹੈ ਠੀਕ ਹੈ।
ਬਾਕੀ ਹੁਣ ਲੈ ਕੇ ਚੱਲੇ ਆਪਾਂ।
ਬਾਕੀ ਇਹ ਕਿੰਨਾ ਕੁ ਹੋ ਜਾਊਗਾ ਹੁਣ?
ਇਹ ਵੀ ਹੋਣਾ ਚਾਹੀਦਾ ਢਾਈ ਸੌ ਦੇ
ਉੱਪਰ ਹੋਊਗਾ।
ਹਾਂਜੀ, ਉੱਪਰ ਹੋਊਗਾ, ਘੱਟ ਨਹੀਂ ਹੋਊਗਾ।
ਹਾਂ, ਕਾ ਤਿੰਨ ਕੁ ਸੌ ਤੇ ਉੱਪਰ ਹੀ ਹੋਊਗਾ। ਬਾਕੀ ਵੀਰ ਨਾਲ ਵੀਰ ਨੂੰ ਪਤਾ ਹੋਊਗਾ ਨਾ।
ਹਾਂਜੀ, ਮਾਰ ਕੇ ਪਈਆਂ ਨੇ ਹਜੇ।
ਵੀਰ ਨੂੰ। ਅੱਛਾ, ਲਓ ਜੀ, ਜੁੜੇ ਰਹੋ। ਬਾਕੀ ਵੀਰ ਨਾਲ ਕਰਦੇ ਆ ਗੱਲਬਾਤ ਵੀ ਕਿੰਨਾ ਕੱਟਾ ਪਹਿਲਾਂ ਚਲੇ ਗਿਆ। ਜੁਬੀ ਕਹਿੰਦਾ ਮੈਨੂੰ ਵਾਲੇ ਇੰਨੇ ਕੁ ਦਾ ਪਤਾ। ਮੇਰੇ ਪਹਿਲਾਂ ਕਿੰਨਾ ਕੁ ਕੱਟਾ ਚਲੇ ਗਿਆ ਆਪਣਾ ਜਿਹੜਾ ਲੋਡ ਕਰਿਆ ਦਾ ਤਿੰਨ ਟਰਾਲਿਆਂ 'ਚ?
ਪਹਿਲਾਂ ਮੁੱਕੇ ਸਾਢੇ ਸੱਤ ਸੌ।
ਅੱਛਾ ਜੀ, ਠੀਕ ਹੈ ਠੀਕ ਹੈ
ਹੂੰ, ਸਾਢੇ ਸੱਤ ਸੌ ਚਲੇ ਗਏ।
ਠੀਕ ਹੈ ਠੀਕ ਹੈ। ਚਲੋ ਫਿਰ ਤਾਂ ਠੀਕ ਹੈ। ਹੁਣ ਵੀ ਮੈਂ ਕਹਿੰਦਾ ਤਿੰਨ ਸੌ ਤੇ ਉੱਪਰ ਹੋ ਜੂ, ਹੈਨਾ?
ਹਾਂ ਹਾਂ, ਹੋ ਜਾਣਾ।
ਅੱਛਾ,
ਤਾਂ ਹੀ ਤਾਂ ਬੜਾ ਟਰਾਲਾ ਭਰਨ ਲੱਗੇ ਆ, ਨਹੀਂ ਤਾਂ ਫਿਰ ਆਏ ਆ ਵੀ ਗੇੜੇ ਬਹੁਤ ਵੱਜਦੇ ਆ।
ਹਾਂਜੀ ਹਾਂ, ਹਾਂਜੀ ਹਾਂ। ਨਹੀਂ, ਬੜੇ ਟਰਾਲੇ 'ਚ ਆਏ ਆ ਫਿਰ, ਨਾਲੇ ਢਾਂਗ ਆਇਆ ਨਾ, ਸਹੀ ਹੈ ਲਦਾਈ ਵੀ।
ਪਹਿਲਾਂ ਤਾਂ ਐਂ ਤਾਂ ਨਾ ਵੀ ਸਾਡਾ ਦੋ ਦੋ ਸੌ ਉਵੇਂ ਭਰੀ ਜਾਂਦੇ ਤੇ, ਜਿਵੇਂ ਜਿੱਦਾਂ ਚੱਕਤਾ ਇਹਨਾਂ ਨੇ।
ਹਾਂਜੀ ਹਾਂ।
ਇੱਕ ਦਿਨ ਤਿੰਨ ਸੌ ਅੱਸੀ ਪਾਇਆ ਇੱਕ ਚ, ਇੱਕ ਨਾ ਤਿੰਨ ਸੌ ਵੀਹ, ਫੇਰ ਦੂਜਿਆਂ ਚ ਸਾਢੇ ਕੁ ਸੱਤ ਸੌ ਦਾ ਕੱਟਾ ਹੋ ਗਿਆ ਤਾਂ ਯਾਰ।
ਅੱਛਾ ਜੀ, ਅੱਛਾ, ਜਾਣੀ ਕਿ ਅੱਠ ਸੌ ਮੰਨੋ ਤੁਸੀਂ, ਵਿੱਚ ਘੱਟ ਵੱਧ ਵੀ ਹੋ ਜਾਂਦੀ ਹੈ ਗਿਣਤ।
ਇੱਕ ਚ ਦੋ ਦੋ ਸੌ ਨਹੀਂ ਇੰਨਾ ਕੁ ਦਾ।
ਹੂੰ। ਅੱਛਾ ਜੀ।
ਹਾਂ,
ਨਹੀਂ, ਆਲੂ ਸੋਹਣਾ ਨਿਕਲਿਆ ਫਿਰ।
ਆਲੂ ਠੀਕ ਆ, ਬਸ ਦੋ ਸੌ ਦੇ ਥੋੜ੍ਹਾ ਜਿਹਾ ਪਲੱਸ ਨਿਕਲਦਾ, ਇੰਨਾ ਜ਼ਿਆਦਾ ਵੀ ਝਾੜ ਨਹੀਂ ਹੈਗਾ, ਪਰ ਠੀਕ ਆ।
ਹੂੰ। ਅੱਛਾ ਜੀ।
ਹਾਂ, ਇਹ ਥੋੜ੍ਹਾ ਜਿਹਾ ਆਇਆ ਨਾ ਵੀ ਇੱਕ ਸੌ ਵੀਹ ਦੇ ਨਾਲ ਹੀ ਵੈਰਾਈਟੀ ਆ, ਪਹਿਲਾਂ ਗਰਮੀ ਰਹੀ ਆ ਬਹੁਤ।
ਨਹੀਂ। ਹੂੰ। ਇਹ ਵੀਰ ਇਹ ਹੈ ਕਿਹੜਾ ਆਲੂ ਹੁੰਦਾ?
ਇਹ ਡਾਇਮੰਡ ਡਾਇਮੰਡ ਬੁੱਗੇ, ਪਹਿਲਾਂ ਗਰਮੀ ਬਹੁਤ ਰਹੀ ਹੈ ਨਾ, ਜਦ ਇਹਦਾ ਛਿੱਜਾ ਜਿਹਾ ਸਾਲਾ ਇਕੱਠਾ ਜਿਹਾ ਰਿਹਾ, ਇਹਦਾ ਬਾਅਦ ਚ ਮਾੜੀ ਜਿਹੀ ਠੰਡ ਜੀ ਕਰਕੇ ਹੋਇਆ।
ਅੱਛਾ ਜੀ। ਹਾਂ ਜੀ ਹਾਂ। ਹੂੰ ਹੂੰ। ਅੱਛਾ ਜੀ।
ਇੱਕ ਤਾਂ ਮੀਂਹ ਮੂੰਹ ਵੀ ਨਹੀਂ ਪਏ ਹੈਗੇ, ਕਈ ਕਈ ਪੰਗੇ ਆ।
ਹਾਂ ਜੀ ਹਾਂ। ਆਹ ਮੀਂਹ ਵੀ ਨਹੀਂ ਐਤਕੀ ਪਿਆ ਹੈਗਾ।
ਹਾਂ,
ਹੂੰ। ਐਤਕੀ ਠੰਡ ਵੀ ਨਹੀਂ ਬਹੁਤੀ ਪਈ ਹੈ ਨਾ ਵੀਰ?
ਬਸ ਫਿਰ ਉਹੀ ਤਾਂ ਚੱਕਰ ਆ।
ਹੂੰ।
ਆਲੂ ਨੂੰ ਬਣਦੇ ਨੂੰ ਨਾ, ਜਦ ਥੱਲੇ ਆਲੂ ਜੇ ਬਣਦੇ ਛੋਟੇ ਛੋਟੇ, ਇਹਨੂੰ ਵੀ ਇਹਦਾ ਟੈਂਪਰੇਚਰ ਚਾਹੀਦਾ ਸਹੀ ਆਉਣਾ ਚਾਹੀਦਾ, ਫੇਰ ਹੁੰਦਾ ਕੰਮ।
ਹਾਂਜੀ ਹਾਂ। ਹਾਂਜੀ ਹਾਂ। ਆ ਚਲੋ ਹੁਣ ਆ ਤਾਂ ਵੀਰ ਟੈਂਟ ਵਾਲੇ ਇਹਦੇ ਅ, ਥੈਲੇ ਦਾ ਵੀ ਫ- ਫਰਕ ਆ ਕੁਛ?
ਫਰਕ ਬੁੱਗੇ ਤਾਂ ਆਪਾਂ ਨੇ ਮਤਲਬ ਸੈਕੰਡ ਹੈਂਡ ਹੀ ਆ, ਜਿਹੜੇ ਪਹਿਲਾਂ ਵਰਤੇ ਹੋਏ ਥੱਲੇ ਉਹ ਲਾਏ ਹੋਏ ਆ ਸਾਰੇ।
ਅੱਛਾ। ਅੱਛਾ।
ਹਾਂ, ਉੱਥੇ ਤਾਂ ਫਿਰ ਜਦ ਗ੍ਰੇਡਰ ਕਰਦੇ ਆ, ਬਸ ਫਿਰ ਨਵਾਂ ਥੈਲਾ ਲਾ ਕੇ ਫੇਰ ਰੱਖਦੇ ਆ ਸਟੋਰ ਤੋਂ।
ਹਾਂਜੀ ਹਾਂ। ਠੀਕ ਹੈ, ਠੀਕ ਹੈ।
ਇਹ ਆਪਾਂ ਤਾਂ ਇਹ ਤਾਂ ਨਹੀਂ ਰੱਖਣੇ ਆਪਾਂ ਨੇ, ਇਹ ਤਾਂ ਆਪਾਂ ਦੇ ਦਿੱਤੇ ਸਾਰੇ ਆਲੂ, ਆਪਾਂ ਸੂਰੀਆ ਰੱਖਾਂਗੇ ਦੂਆ
ਅੱਛਾ। ਠੀਕ ਹੈ। ਪਾਰ ਵੀਰ ਪ- ਪੱਟ ਤੇ ਕੇ ਰਹਿੰਦੇ ਆ?
ਨਾ ਰਹਿਣੇ ਉੱਥੇ।
ਅੱਛਾ।
ਹਾਂ, ਬਸ ਕੱਲ ਨੂੰ ਆਹ ਖੇਤ ਪੱਟ ਕੇ ਪਰਲਾ ਉੱਪਰ ਵਾਲਾ ਬਹੁਤੇ ਬਸ ਫਿਰ ਦੋ ਤਿੰਨ ਦਿਨ ਪਾ ਰਹੇ ਆ, ਕੱਲ ਨੂੰ ਲੱਗ ਜਾਣੀ ਦਿਹਾੜੀ ਉਰੇ ਆਪਣੇ।
ਹਾਂਜੀ ਹਾਂ। ਠੀਕ ਹੈ। ਠੀਕ ਹੈ ਵੀਰ, ਠੀਕ ਹੈ। ਤੇ ਵੀਰ ਆਪਣੇ ਜੋਗੇ ਚ ਚਾਰ ਪੰਜ ਕੱਟੇ ਰੱਖੀ ਹੈ।
ਕੋਈ ਨਹੀਂ, ਤੈਨੂੰ ਜਵਾਬ ਆ, ਇਹ ਤਾਂ ਸਾਰੇ ਪਿੰਡ ਨੂੰ ਦੇਣੇ ਆ, ਬਹੁਤ ਆ ਬੰਦੇ, ਹਰੇਕ ਹੀ ਕਹਿ ਦਿੰਦਾ ਰੱਖ ਲਿਓ ਜੀ, ਮੈਂ ਕੋਈ ਨਹੀਂ।
ਹੂੰ। ਹਾਂ ਠੀਕ ਹੈ, ਠੀਕ ਹੈ। ਹਾਂ। ਠੀਕ ਹੈ।
ਆਲੂ ਮੈਂ ਕਿਹਾ ਲਾਏ ਨਹੀਂ ਆਪਣੇ ਪਿੰਡ ਹੋਰ ਨੇ ਕਿਸੇ ਨੇ।
ਨਹੀਂ, ਤੁਸੀਂ ਹੋ ਵੀਰ।
ਹਾਂ, ਕੋਈ ਗੱਲ ਨਹੀਂ, ਇੱਥੇ ਦੇ ਕੱਲ ਨੂੰ ਦੇ ਦੇਣੇ ਸਾਰਿਆਂ ਨੂੰ ਇਹ।
ਹੂੰ। ਹਾਂ, ਠੀਕ ਹੈ।
ਮੁੜ ਕੇ ਫਿਰ ਐ ਨਦੀ ਦੇ ਪਾਰ ਤੱਕ ਕਿਸੇ ਨੇ ਜਾਣਾ ਨਹੀਂ ਹੈਗਾ, ਇੱਥੇ ਉਹ ਖੇਚੋ ਚਗਾਣਾ ਜਿਹਨੂੰ ਜਿਹਨੂੰ ਚਾਹੀਦਾ।
ਹਾਂ ਜੀ ਹਾਂ। ਠੀਕ ਹੈ, ਠੀਕ ਹੈ।
ਕੰਡਾ ਲਿਆਉਂਗੇ ਵਜਨ ਕਰਕੇ,
ਹਾਂ ਜੀ ਹਾਂ। ਹੂੰ। ਆ ਜਿਹਨੂੰ ਜਿਹਨੂੰ ਲੋੜ ਆ, ਆਪਣਾ ਲੈ ਜੂਗਾ ਫਿਰ ਉਹਦੀ ਤੇ ਨਾਲੇ ਲਾਗ ਪੈਂਦਾ।
ਪੂਰੇ ਨੇੜੇ ਆ।
ਹਾਂ ਆ ਇੱਧਰ ਪਿੰਡ ਆ, ਆਹ ਲਾਗ ਉਰੇ ਖੇਤ ਆ ਬਸ।
ਹਾਂ ਗੱਲ ਹੂੰ ਆਲੂ ਵੀ ਹੁਣ ਪੱਕ ਗਿਆ ਨਾ, ਹੁਣ ਐਨ ਓਕੇ ਆ ਇਹ।
ਹਾਂ ਜੀ।
ਲੈ ਐਂ ਚੱਕ ਹੁੰਦਾ ਇਹ, ਤਿੰਨ ਵਾਰ ਕਰਨਾ ਪੈਂਦਾ ਇਹ, ਇੱਕ ਦੋ ਤਿੰਨ, ਜਾਂ ਫਿਰ ਉਤਰ ਜਵੇ ਫਿਰ ਨਰਮ ਹੁੰਦਾ।
ਹੂੰ। ਹਾਂ। ਹੂੰ।
ਮਤਲਬ ਤਿੰਨ ਵਾਰ ਓਕੇ ਆ ਫਿਰ ਓਕੇ ਆ।
ਅੱਛਾ।
ਹਾਂ, ਤਾਂ ਇਹਦਾ ਮਤਲਬ ਪੱਕਾ ਲੱਗ ਜਾਂਦਾ ਸਿਸਟਮ।
ਹਾਂਜੀ ਹਾਂ।
ਹੁਣ ਢੇਰਾਂ ਵਾਲਾ ਦਾ ਕੰਮ ਕੰਮ ਚੱਕਦਾ ਕੰਮ ਜੀ, ਹੁਣ ਢੇਰ ਢੂਰ ਲੱਗਦੇ ਬਸ, ਦੇਖ ਸਿੱਧਾ ਹੀ ਲੋਡ, ਸਿੱਧਾ ਹੀ ਗ੍ਰੇਡਰ, ਸਿੱਧਾ ਹੀ ਸਟੋਰ, ਬਸ ਇੰਨਾ ਹੀ ਕੰਮ ਆ।
ਹਾਂ ਜੀ। ਹਾਂ। ਅੱਛਾ ਜੀ। ਨਹੀਂ, ਮਸ਼ੀਨਰੀ ਦੇ ਨਾਲ ਵੀ ਵੀਰ ਬਹੁਤ ਫਰਕ ਪਏਗਾ ਨਾ।
ਆਹੋ, ਪਹਿਲਾਂ ਢੇਰ ਤਾਂ ਗ੍ਰੇ ਆਹੀ ਕਰਨੇ ਲਾਉਂਦੇ ਹੁੰਦੇ ਤੇ ਵੀ, ਹੁਣ ਨਹੀਂ, ਪਰ ਹੁਣ ਓਕੇ ਆ ਕੰਮ।
ਹਾਂ ਜੀ ਹਾਂ। ਹਾਂ ਜੀ। ਨਾਲੇ ਹੁਣ ਤਾਂ ਉਹਦੇ ਨਾਲ ਹੋ ਜਾਂਦਾ ਛਾਂਟੀ ਨਾਲੇ।
ਹੂੰ ਬਸ ਹੁਣ ਪਾ ਕੇ ਜਦੇ ਨਾਲੇ ਮੱਕੀ।
ਹਾਂ ਜੀ। ਹਾਂ ਜੀ, ਉਧਰ ਮੈਂ ਦੇਖਿਆ, ਮੈਂ ਕਿਹਾ ਵੀਰ ਨੇ ਬੀਜਤੀ ਮੱਕੀ।
ਹਾਂ ਹਾਂ, ਬਸ ਇਹਦੇ ਇੱਥੇ ਹੀ ਬੀਜ ਦੇਣੀ ਬਸ ਕੱਲ੍ਹ ਨੂੰ, ਕੱਲ੍ਹ ਜਾਂ ਪਰਸੋਂ ਨੂੰ।
ਹੂੰ। ਅੱਛਾ ਜੀ। ਹਾਂਜੀ ਹਾਂ, ਬਾਕੀ ਕੱਲ ਨੂੰ ਦਿਖਾਵਾਂਗੇ ਵੀਰ ਨਾਲ।
ਬੀਜ ਹੈਗੇ ਆ ਆਪਣੇ ਕੋਲ, ਬੀਜ ਮਿਲਦਾ ਨਹੀਂ ਹੈਗਾ, ਨਹੀਂ ਬੀਜ ਆਪਣੇ ਕੋਲ ਓਕੇ ਆ।
ਹਾਂ ਜੀ ਹਾਂ। ਹਾਂ ਜੀ ਹਾਂ।
ਰਿੰਕੂ ਨੇ ਵੀ ਬੀਜਤੀ ਤੀ ਉਦੋਂ ਦਿਖਾਈ ਤੀ ਵੀਡੀਓ।
ਵੀਰ ਮਿੱਟੀ ਲੈ ਗਿਆ ਬੀਜ।
ਅੱਛਾ ਅੱਛਾ।
ਰਿੰਕੂ ਵੀਰ ਮਿੱਟੀ ਲੈ ਗਿਆ ਬੀਜ ਅਠਾਰਾਂ ਚੁਤਾਲੀ ਦਾ।
ਹਾਂ। ਹੂੰ ਹਾਂਜੀ ਹਾਂ।
ਹਾਂਜੀ।
ਹਾਂਜੀ।
ਬਹੁਤ ਢਾਂਗਾ ਲਾਉਣੀ ਆ। ਇਹ ਕਹਿੰਦਾ ਕਿੰਨੇ ਦੀ ਲਾਈਏ? ਮੈਂ ਕਿਹਾ ਕਰਦੇ ਆ ਹਿਸਾਬ ਜਿਹਾ ਕੈਲਕੂਲੇਟਰ ਨਾਲ ਕੱਢ ਲੈਂਦੇ ਆ।
ਹਾਂਜੀ ਹਾਂ। ਹਾਂਜੀ ਹਾਂ।
ਇਹਦੇ ਕਿੰਨੇ ਲੱਗਣਗੇ? ਪਹਿਲਾਂ ਲੰਬਾ ਪਾ ਕੇ ਦੇਖ ਕਿੰਨਾ ਲੱਗਦਾ। ਸਿਰੇ ਸਿਰੇ ਤੱਕ ਪਹਿਲਾਂ ਇੱਕ ਇੱਕ ਬੋਰੀ ਲਾ ਕੇ ਦੇਖ।
ਟਰਾਲਾ ਦੇਖੋ ਜੀ, ਡਬਲ ਐਕਸਲ ਹੈ ਜੀ, ਚੌਵੀ ਫੁੱਟ ਹੈ ਨਾ ਵੀਰੇ? ਹਾਂ, ਦੋ ਫੁੱਟ ਪਿੱਛੇ ਆਹ ਡਾਲੇ ਨੂੰ ਆ ਜਾ।
ਇਹ ਹੁਣ ਪਤਾ ਲੱਗਣਾ ਕਿਉਂ ਵੀ ਪਹਿਲਾਂ ਨਾ ਸਿਰੇ ਤੇ ਸਿਰੇ ਤੱਕ ਇੱਕ ਢਾਂਗ ਲਾ ਲੈਣੀ ਇੱਕ ਇੱਕ ਬੋਰੀ, ਫਿਰ ਪਰ ਪਤਾ ਲੱਗ ਜੂ ਵੀ ਕਿੰਨੀਆਂ ਬੋਰੀਆਂ ਲੱਗਣਗੀਆਂ।
ਹਾਂਜੀ ਹਾਂ। ਹਾਂ, ਲਓ ਜੀ, ਲਾਗੇ ਲੋਡ ਕਰਨ।
ਹਾਂ, ਨਾਲ ਨਾਲ ਇੱਕ ਇੱਕ ਬੋਰੀ ਪਾ ਲਓ।
ਹਾਂ।
ਫੱਟਾ ਵੀ ਦਿਖਾ ਦੇ ਦਰਸ਼ਕਾਂ ਨੂੰ ਵੀ ਸਾਡੇ ਫੱਟੇ ਵੀ ਸਪੈਸ਼ਲ ਆ ਇਹ।
ਇਹ ਮੈਂ ਕਹਿੰਦਾ ਵੀਰ ਕੱਦਾ ਬਣਿਆ ਵਾ ਨਾ।
ਬਹੁਤ ਆ, ਤਿੰਨ ਆਪਣੇ ਕੋਲ।
ਹਾਂ
ਨਾਲ ਨਾਲ ਪਾ ਲਾ ਲੰਬਾ ਬੋਰੀ ਸਾਰੀਆਂ ਹੀ ਹੈ, ਪਤਾ ਲੱਗੂ ਕਿੰਨਾ ਬੋਰੀ ਲੱਗਦਾ।
ਹਾਂ। ਮੈਂ ਕਹਿੰਦਾ ਵੀਰੇ ਇਹਨੂੰ ਹੋ ਗਏ ਹੋਣੇ ਆ, ਮੈਂ ਕਹਿੰਦਾ ਬਾਰਾਂ ਤੇਰਾਂ ਸਾਲ ਫੱਟੇ ਨੂੰ ਵੱਧ ਹੋ ਗਏ।
ਵੱਧ ਵੱਧ ਵੱਧ। ਹਾਂ, ਇੱਕ ਤਾਂ ਦੋ ਬਣਾਏ ਤੇ ਅਸੀਂ ਦੋ ਹਜ਼ਾਰ ਦਸ ਦਸ ਨੌ ਦਸ ਚ, ਇੱਕ ਬਣਾਇਆ ਤਾਂ ਸੱਤ ਸੁੱਤ ਚ।
ਹਾਂ ਜੀ ਹਾਂ। ਹਾਂ,
ਓਏ ਪਹਿਲਾਂ ਇੱਕ ਵਾਰ ਅਸੀਂ ਲੈ ਕੇ ਸਿਰੇ ਤੱਕ ਲਾ ਕੇ ਪਤਾ ਲੱਗੇ ਕਿਤਨਾ ਬੋਰੀ ਪੈਰਦਾ ਹੈ। ਐਸੇ ਲਾਰ ਕੇ ਲੈ ਕੇ ਆਓ,
ਐਦਾਂ ਲੰਬਾ, ਐਦਾਂ ਲੰਬਾ।
ਤਾਂ ਹੀ ਪਤਾ ਲੱਗੂ ਵੀ ਕਿੰਨਾ ਬੋਰੀ ਲੱਗਣੀ ਆ।
ਹੂੰ ਹੂੰ।
ਹਿਸਾਬ ਤਾਂ ਤਾਂ ਹੀ ਕੱਢੂਗੇ। ਬੋਰੀ ਤਾਂ ਮੇਰੇ ਹਿਸਾਬ ਨਾਲ ਸਾਢੇ ਤਿੰਨ ਸੌ ਹੋਣੀ ਆ, ਤੇ ਤਾਂ ਆਰਾਮ ਨਾਲ ਪੈ ਜਾਣੀ ਇਹਦੇ ਚ।
ਹਾਂ ਜੀ ਹਾਂ।
ਇਹ ਚ ਕਿੰਨੀਆਂ ਪਾਉਣੀ? ਵੀਹ ਵੀਹ ਪਾਉਂਗੀਆਂ ਬਸ।
ਹਾਂ ਜੀ।
ਜੇ ਦਸ ਦੀ ਢਾਂਗ ਆ ਗਈ ਤਾਂ ਦੋ ਸੌ ਤੇ ਪੱਚੀ ਪੱਚੀ ਨੂੰ ਪੰਜਾਹ, ਤੀਹ, ਚਾਲੀ, ਚਾਲੀ ਨਾਲ ਤਾਂ ਚਾਰ ਸੌ ਪੈ ਜਾਣੀ ਹੈ ਨਾ।
ਹੂੰ।
ਦੇਖਦੇ ਹਾਂ ਕਿੰਨੀਆਂ ਪੈਂਦੀਆਂ ਫਿਰ।
ਚਲੋ ਜੁੜੇ ਰਹੇ ਵੀਡੀਓ ਦੇ ਨਾਲ, ਬਾਕੀ ਦੇਖ ਲਈਏ ਜੀ ਮਾੜਾ ਜਿਹਾ ਲੋ ਲੋਟ।
ਲੋਡ ਕਰਕੇ ਕਰਕੇ ਹਿਸਾਬ ਕਿਤਾਬ ਲਾ ਲੈਣ ਦੱਸਦੇ ਆ ਫਿਰ।
ਹਾਂ, ਫਿਰ ਦੱਸਦੇ ਆ।
ਆਹੋ, ਇਹਦੇ ਹਾਂ
ਹਾਂ ਜੀ। ਕਿ- ਕਿੰਨੇ ਲੱਗੇ ਆ ਵੀਰੇ ਇੱਕ ਲਾਈਨ ਚ?
ਦਸ ਦਸ ਲੱਗ ਜਾਣੀ ਦਸ,
ਹਾਂ, ਦਸ ਲੈ ਦਸ ਕੱਟੇ ਪੈ ਜਾਣੇ ਇੱਕ ਲਾਈਨ ਚ, ਯਾਨੀ ਕਿ ਦਸ ਕੱਟੇ ਦਾ ਵੀਰੇ ਇਹ ਇੱਧਰ ਨੂੰ।
ਚਾਲੀ ਚਾਲੀ ਪਾ ਦੇਣੇ ਉੱਪਰ ਨੂੰ, ਚਾਰ ਸੌ।
ਅੱਛਾ, ਠੀਕ ਹੈ।
ਕੁਛ ਨਹੀਂ ਲੱਗਣਾ, ਇੰਨਾ ਕੁ ਹੋਣਾ ਬਸ। ਪੰਦਰਾਂ ਪੰਦਰਾਂ ਦੇ ਵਿੱਚੇ ਪੈਣੀ ਹੈ, ਪੰਦਰਾਂ ਪੰਦਰਾਂ ਵਿੱਚੇ ਪਰ ਉੱਪਰ ਪੈਣੀ ਆ, ਮੰਨ ਲਾ ਬਾਕੀ ਪੱਚੀ ਪੱਚੀ ਉੱਪਰ ਪੈਣੀ ਆ।
ਹਾਂ ਜੀ ਹਾਂ। ਹਾਂਜੀ ਹਾਂਜੀ ਹਾਂ।
ਇਹਦੇ ਭਈ ਇਹਦੇ ਕੋਲ ਖੜ ਕੇ ਲਵਾਉਣੀ ਮੜੀ ਜਿਹੀ, ਗਲਤ ਕਰ ਦਿੰਦਾ ਕੰਮ।
ਹਾਂ ਜੀ ਹਾਂ।
ਆਉਰ ਤੱਕ ਪੈ ਜਾਣੀ ਆ ਇੱਥੇ ਤੱਕ।
ਹਾਂ ਜੀ ਹਾਂ, ਇੱਥੇ ਤੱਕ ਦਸ ਆ ਜਾਣੀਆਂ ਆਪਣੇ ਡਾਲੇ ਤੱਕ।
ਇਸ ਕੇ ਬਾਅਦ ਦੂਸਰਾ ਬੋਰੀ ਨੂੰ ਕੱਢੂੰਗਾ ਨਾ, ਥੋੜਾ ਬਾਹਰ ਕੱਢ ਕੇ
ਆਹ ਦੇਖ ਲਓ ਜੀ, ਇਦਾਂ ਲਾ ਰਹੇ ਆ ਤੇ ਬਾਕੀ ਹੁਣ ਇੱਧਰ ਨੂੰ ਲੱਗ ਗਏ ਲਾਉਣ।
ਸਮਝਿਆ ਗੱਲ।
ਵੀ ਜਾਣੀ ਕਿ ਆਹ ਆਪਾਂ ਨੇ ਦੇਖ ਲਿਆ ਵੀ ਇਹ ਕਿੰਨੇ ਕੱਟੇ ਆਉਂਦੇ ਇੱਧਰ ਨੂੰ ਲੰਬਾਈ 'ਚ।
ਦਵਾਈ ਚ ਲੱਗ ਗਏ ਪਤਾ ਦਸ,
ਹੂੰ।
ਢਾਈ ਫੁੱਟ ਦਾ ਕੱਟਾ ਸਿੱਧਾ ਪੱਚੀ ਫੁੱਟ ਹੋ ਜੂ।
ਹਾਂ, ਮੰਜੀ ਲੰਬਾਈ ਚ ਘੱਟ ਰੱਖੀ ਆ ਨਾ ਵੀਰ?
ਉਹ ਬਸ ਧੀਮਾਨ ਵਾਲਿਆਂ ਨੂੰ ਕਹੀ ਗਏ, ਉਹ ਵੀ ਤਾਂ ਪੈਰਾਂ ਪਰ ਪਾਣੀ ਨਹੀਂ ਪੈਣ ਦਿੰਦੇ ਹੈਗੇ।
ਹਾਂ, ਇੱਥੇ ਤੱਕ ਤਾਂ ਚਾਹੀਦੀ ਤੀ।
ਬਸ ਹੁਣ ਕਹਿਤਾ ਉਹਨੂੰ ਵੀ ਨਵੀਂ ਬਣਾ ਕੇ ਦਊ।
ਹੂੰ, ਇਹ ਆਪਣੀ ਖੋਲ ਕੇ ਰੱਖ ਲਵੇ।
ਨਾ ਨਾ, ਉਹਨਾਂ ਨੂੰ ਦੇ ਦੇਣੀ, ਉਹਨਾਂ ਦੀ ਉਹ ਆ ਇਹ,
ਅੱਛਾ ਅੱਛਾ ਅੱਛਾ,
ਆਪਾਂ ਬੜੀ ਬਣਵਾ ਲੈਣੀ
ਠੀਕ ਹੈ ਠੀਕ। ਇਹ ਪਿੰਨ 'ਚ ਫਰਕ ਆ ਵੀਰ, ਢਿੱਲ ਹਨਾ, ਪਿੰਨ ਮੋਟੀ ਚਾਹੀਦੀ ਹੈ।
ਹੈ।
ਪਿੰਨ ਆ ਨਾ, ਆ ਪਿੰਨ ਹਲਕੀ ਆ।
ਜਦ ਲੋਡ ਹੋ ਗਈ ਫੇਰ ਨਹੀਂ ਇਹਨੂੰ ਫਰਕ ਪੈਣਾ।
ਅੱਛਾ, ਮੈਂ ਕਿਹਾ ਐ ਉਹ ਹਿੱਲਦੀ ਤੀ, ਆਵਾਜ਼ ਹੀ ਆਉਂਦੀ ਤੀ।
हाँ, कब्र सनमा
ਉਹ ਗੁੱਲੇ ਕਰਕੇ ਆ ਉਹਨੂੰ ਪਲੇ ਆ।
ਹਾਂ
इतनी का लोड करता है, वही तो ऊपर ना है। करता है ना।
ਆ ਵੀ ਕੱਢਣਾ, ਬਾਹਰ ਕੱਢੂਗੇ ਹੁਣ ਇਹਨੂੰ।
ਹਾਂ ਜੀ ਹਾਂ,
ਆ ਜਾ ਉੱਪਰ ਆ ਜਾ ਹੁਣ, ਬਾਹਰ ਕੱਢ ਕੇ ਲਈ ਮਾੜਾ ਜਿਹਾ।
ए यो ए नीचे में काम यार।
ਹਾਂ ਕੱਢ ਕੱਢ, ਅੱਧਾ ਬੋਰੀ ਕੱਢ ਬਾਹਰ ਟੇਢਾ ਕਰਕੇ। ਹਾਂ ਬਸ ਛੇ ਬੋਰੀ ਲਾਉਣਾ ਜਾਂ ਵੀ ਇਸਮੇ ਹੈ।
ਟੇਢਾ ਕਰਕੇ ਕੱਢ ਦੇ ਬਾਹਰ। ਹਾਂ, ਪੰਜ ਹੁੰਦੇ ਥੱਲੇ ਹੈ ਵੀਰੇ, ਉੱਪਰ ਛੇ।
ਹਾਂ ਫਿਰ ਪੰਦਰਾਂ ਦੀ ਲਾਈਨ ਹੁੰਦੀ ਹੁੰਦਾ, ਬਾਕੀ ਬੈੱਡ ਬੁੱਡ ਦੇ ਹਿਸਾਬ ਨਾਲ ਕਰ ਲੈਂਦੇ ਆ।
ਹਾਂਜੀ ਹਾਂ, ਠੀਕ।
ਤੇ ਉੱਪਰ ਹੁਣ ਛੇ ਦੀਆਂ ਆ ਜਾਣੀਆਂ ਬੁੱਕੇ, ਛੇ ਛੇ ਦੀਆਂ ਮੈਂ ਤਿੰਨ ਛੇ ਅਠਾਰਾਂ, ਦਸ ਤਿੰਨ ਅਠਾਈ।
ਦੋ ਦੋ ਥੱਲੇ ਪੰਜ ਪੰਜ ਦੀਆਂ, ਉੱਪਰਲੇ ਤੀਜਾ ਗੇੜ ਆ ਗਿਆ ਛੇ ਦਾ।
ਹਾਂ ਹਾਂ, ਸਿਸਟਮ ਦੇ ਨਾਲ ਹੀ ਆ ਬਸ ਸਾਰਾ ਹੁਣ।
ਠੀਕ, ਹਾਂ ਜੀ ਹਾਂ। ਚਲੋ ਜੀ, ਬਾਕੀ ਲੋ
ਇੱਧਰ ਦਿਖਾ ਦੇ, ਆਟੋਮੈਟਿਕ ਮਸ਼ੀਨਾਂ ਲੱਗੀਆਂ ਹੋਈਆਂ ਚਿਕਨ ਆਲੂ ਤੇ ਕੁੜੀਆਂ ਬਹੁਤ ਕੰਮ ਕਰਦੀਆਂ ਬਾਈ, ਜਿੰਨਾ ਕਹਿ
ਹਾਂ ਆ ਲੋ ਜੀ। ਹਾਂ ਜੀ ਹਾਂ, ਨਹੀਂ ਮੈਂ ਦੇਖਿਆ ਤੇਜ਼ੀ ਬਥੇਰੀ ਆ।
ਬਹੁਤ ਬਹੁਤ।
ਹਾਂ,
ਥੋੜਾ ਬਾਹਰ ਕੱਢ ਕੱਟਾ, ਬਾਹਰ ਕੱਢ, ਬਾਹਰ ਕੱਢ, ਬਾਹਰ ਕੱਢ। ਉਹ ਐਸਾ ਨਾ ਕਰੋ ਯਾਰ, ਐਸਾ ਨਾ ਕਰੋ ਵੀ ਸਾਈਡ ਪਤੇ ਗਿਰੀ ਜਾਂਦੇ ਆ, ਨੰਬਰ ਸਿਰ ਆਓ, ਉਹਨੇ ਵੀ ਚੱਕਣਾ ਗਾ। ਹਾਂ
ਉਹਨਾਂ ਵੀ ਸੈੱਟ ਕਰਕੇ ਲਾਉਣਾ।
ਹਾਂ ਠੀਕ ਹੈ, ਇੱਥੇ ਠੀਕ ਹੈ, ਇਹਨੂੰ ਕੋਈ ਛੇੜਦਾ ਹੁਣ। ਦੋ ਕੱਟਾ ਲੱਗਣਾ ਇਹਦੇ ਵਿੱਚ ਹੁਣ, ਦੇਖ ਲੈ।
ਲੋ ਜੀ, ਜੁੜੇ ਰਹੋ, ਬਾਕੀ ਲੋਡ ਕਰਕੇ ਦਿਖਾਉਂਦੇ ਆ ਤੁਹਾਨੂੰ ਜੀ। ਹਾਂਜੀ, ਉਧਰ ਤੇ ਲੋਡ ਕਰ ਲਏ ਸੀਗੇ। ਲੋ ਜੀ, ਵੀਰ ਆ ਰਿਹਾ ਹੁਣ। ਹਾਂ ਦੇਖੋ ਜੀ, ਉਧਰ ਤੇ ਲੋਡ ਕਰਕੇ ਕਰ ਲਏ ਸੀਗੇ। ਆਉਂਦਾ ਮੇਲ ਦਾ ਟਰੈਕਟਰ ਫਾਰਮ ਟਰੱਕ ਸੱਠ। ਹਾਂ ਲੋ ਜੀ, ਹੂੰ ਚੱਕਦਾ ਕਰਦਾ ਰੱਬ ਵੱਲ ਕਿੰਨੀ ਨੂੰ ਮੂੰਹ। ਲੋ ਜੀ, ਉਧਰ ਤੇ ਲੋਡ ਕਰ ਲਿਆਂਦੇ ਜੀ ਕੱਟੇ। ਮੇਰੇ ਨੂੰ ਪੁੱਛਦੇ ਆ ਉਧਰ ਕਿੰਨੇ ਕੱਟੇ ਹੋਏ ਆ। ਇਹ ਕੱਟਾ ਹੋ ਗਿਆ ਉਧਰ ਇਹ।
ਉੱਧਰ ਬੁੱਕੇ ਦੇਖ ਲੈ, ਪੈਂਤੀ ਪੈਂਤੀ ਦੀ ਢਾਂਗ ਆ, ਇੱਕ ਸੌ ਤੀਹ ਪੈਂਤੀ ਦਾ ਹੈਗਾ, ਪਰ ਡਬਲ ਐਕਸਲ ਦਾ ਫਰਕ ਬਹੁਤ ਆ।
ਹਾਂ ਹਾਂ ਜੀ ਹਾਂ,
ਨਹੀਂ ਤਾਂ ਜੋ ਆਪਣੇ ਦੂਏ ਟਰਾਲੇ ਭਰਦੇ ਆ ਆਪਾਂ, ਸੌ ਬੋਰੀ ਇਕੱਠੀ ਅੱਗੇ ਲਾਉਣੇ, ਦੋ ਢਾਂਗਾਂ ਲਾਉਣੇ ਆ ਜਾਂ ਤਿੰਨ ਲਾਉਣੇ ਆ, ਉਹ ਟਰੈਕਟਰ ਦਾ ਮੂੰਹ ਥੱਲੇ ਲੱਗਦਾ, ਇਹ ਵਜਨ ਵੰਡ ਹੋ ਜਾਂਦਾ ਇਹਦਾ।
ਹਾਂ ਜੀ ਹਾਂ, ਹਾਂ ਜੀ ਹਾਂ, ਠੀਕ ਹੈ
ਪਰ ਹੁਣ ਤਾਂ ਸਾਰਾ ਮਾਲ ਪਾਉਣਾ ਏ, ਫੇਰ ਇਹਨੇ ਜਮਾਂ ਪਰਵਾਹ ਨਹੀਂ ਕਰਨੀ।
ਠੀਕ, ਹਾਂ ਜੀ ਹਾਂ, ਠੀਕ। ਚਲੋ ਜੀ, ਜੁੜੇ।
ਉਹ ਤੂੰ ਵੀ ਆਏ ਟੋਚਨ ਪਾ ਪਾ ਕੇ ਫਿਰ ਲਿਆਉਂਗਾ ਟਰੈਕਟਰ।
ਹਾਂ ਜੀ ਹਾਂ। ਆ ਲੋ ਜੀ, ਹੁਣ ਵੱਟ ਲੱਗਿਆ ਵੱਢਣ।
ਹਾਂ, ਤੇ ਸਾਢੇ ਤਿੰਨ ਸੌ ਕੱਟਾ ਹੋਰ ਹੀ ਜਾਣਾ, ਚਾਰ ਸਾਢੇ ਚਾਰ ਸੌ ਕੱਟਾ ਹੋ ਜਾਣਾ।
ਠੀਕ, ਸਾਢੇ ਚਾਰ ਸੌ ਕੱਟਾ ਹੋ ਜਾਣਾ। ਠੀਕ, ਜੁੜੇ ਰਹੋ ਵੀਡੀਓ ਦੇ ਨਾਲ, ਬਾਕੀ ਲੋਡ ਕਰਕੇ ਦੱਸਦੇ ਆ ਤੁਹਾਨੂੰ।
ਘੰਟੇ ਦੀ ਗੱਲ, ਘੰਟਾ ਡੇਢ ਘੰਟਾ ਲੱਗਣਾ ਬਸ।
ਠੀਕ,
ਉਹਨਾਂ ਦੀ
ਜਾਂਦਾ ਛਾਲਾਂ ਮਾਰਦਾ। ਫਾਰਮ ਟਰੱਕ, ਫਾਰਮ ਟਰੱਕ ਆ ਦੇਖੋ, ਹੈ ਜਾਂਦਾ ਦੇਖੋ, ਹੈ ਮੇਲ ਦਾ ਹੈ, ਚੱਕ ਦੇ ਫੱਟੇ। ਫਾਰਮ ਟਰੱਕ ਸੱਠ।
ਆਦਾ ਹੁਣ ਬੈਗ ਚੜਾ ਦਵੇ,
ਹਾਂ ਯਾ
ਬੈਕ ਜ਼ਿਆਦਾ ਸੌਖੀ ਆ ਇਹ
ਹਾਂ, ਬੈਕ ਨੂੰ ਤਾਂ ਬਹੁਤ ਜ਼ੋਰ ਮਾਰਦਾ।
ਨਾ ਅੱਗੇ ਨੂੰ। ਹਾਂ, ਟਰੈਕਟਰ ਵੀ ਜ਼ੋਰ ਵੱਧ ਮਾਰਦਾ ਨਾ ਬੈਕ ਨੂੰ ਵੀ ਕਹਾਂ ਉਹਦੀ ਫਾਇਦਾ ਇਹਦਾ ਡਬਲ ਐਕਸਲ ਦਾ।
ਹੂੰ, ਹਾਂ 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 ਹਾਂ, ਡਬਲ ਐਕਸਲ ਦਾ ਫਾਇਦਾ ਤਾਂ ਹੈ।
ਉਹ ਤਾਂ ਹੀ ਚੜਾਉਣੇ ਬੈਕ ਸਿੱਧੀ ਨੂੰ ਇਹਨੂੰ ਉੱਤੜ ਜੀ ਲੱਗਦੀ ਆ ਪਰ।
ਹੂੰ ਹੂੰ, ਚੱਕ ਦੇ ਕੰਮ ਨੂੰ। ਮੈਨੂੰ ਭੇਜ ਦੀ ਕਲਿੱਪ ਹੈ। ਬਾਪੂ ਵਰਗਾ ਬੰਦਾ ਨਹੀਂ, ਖੇਤੀ ਵਰਗਾ ਧੰਦਾ ਨਹੀਂ। ਆਹ ਦੇਖੋ, ਟਰਾਲਾ ਵੀ ਪੂਰਾ ਹੈ ਸ਼ਿੰਗਾਰਿਆ ਹੋਇਆ ਐਨ ਪੂਰਾ। ਮੈਂ ਕਹਿੰਦਾ ਵੀਰ ਇਹਦਾ ਦੋ ਫਾੜ ਚ ਖੋਲਦਾ ਹੋਣਾ ਬੈੱਡ ਵੀ ਤਿੰਨ ਚ।
ਇੱਕ ਅੱਗੇ ਵਾਲਾ ਵੀ ਖੁੱਲਦਾ
ਅੱਛਾ, ਆਹ ਉਹ ਅੱਗੇ ਵਾਲਾ ਵੀ, ਹਾਂ ਠੀਕ ਆ।
ਡਾਲਾ ਵੀ ਇਹਦਾ ਵੀ ਖੁੱਲਦਾ,
ਇਹਦਾ ਵੀ ਡਾਲਾ ਵੀ ਹੋ ਗਿਆ ਪਿੱਛੇ। ਹਾਂ, ਚੌਵੀ ਫੁੱਟ ਹੈ ਨਾ ਵੀਰ। ਹੂੰ, ਬਾਕੀ ਆ ਝੋਟੇ ਦਾ ਜ਼ੋਰ ਦਿਖਾਉਂਦੇ ਆ, ਬਾਕੀ ਲੋਡ ਕਰਕੇ ਤੁਹਾਨੂੰ।
ਝੋਟੇ ਦਾ ਤੁਹਾਡੇ ਕੋਲ ਨਾ, ਸਾਡੇ ਕੋਲ ਤਾਂ ਇਕੱਠਾ ਹੀ ਆ।
ਚਲੋ ਜੁੜੇ ਰਹੋ ਵੀਡੀਓ ਨਾਲ।
ਹੋ ਜਾਂਦਾ ਕੋਈ ਸਾਨ
ਉਹ ਇੱਕ ਉਹ ਜਾਂਦਾ ਪਚਾਨਵੇਂ ਪਚਾਨਵੇਂ ਸੌ।
ਸਾਨ ਸਾਹਿਬ, ਸਾਨ ਸਾਹਿਬ ਜਾ ਰਹੇ ਆ।
ਆਹ ਦੇਖੋ, ਇਹ ਆਹ ਦੇਖੋ, ਹੈਂ
ਸ਼ਵੀ
ਜਵੀ ਜਵੀ ਲੋਡ ਕਰੀ ਵੀ ਆ।
ਮਸਾਂ ਹੀ ਵਿਕੀ ਆ ਬਾਈ ਇਹ ਵੀ।
ਲਓ ਜੀ, ਚੱਲ ਪਿਆ ਹੁਣ ਲੋਡ ਕਰਕੇ ਇੱਧਰ। ਲਓ ਜੀ, ਦੇਖੋ ਮਾਰਦਾ ਛਾਲਾਂ ਫਾਰਮ ਟਰੱਕ ਸੱਠ ਝੋਟਾ। ਲਓ ਯਾਰ, ਐਨ ਵਧੀਆ। ਹਾਂ, ਇਹ ਆ ਅਥਰਾ ਘੋੜਾ, ਅਥਰਾ ਘੋੜਾ ਹੈ। ਲਓ ਜੀ, ਲਾਈਟਾਂ ਸ਼ੈਟਾਂ ਦੇਖੋ ਐਨ ਵਧੀਆ। ਬਾਕੀ ਬਾਬਾ ਜੀ ਦਾ ਪਾਠ ਚੱਲਦਾ ਜੀ ਨਾਲ। ਲੈ।
ਬਸ ਫਿਰ ਲੋ ਜੀ, ਚੱਲਦਾ ਜੀ ਐਨ ਵਧੀਆ ਜੀ। ਆ ਦੇਖੋ,
ਟੋਚਨ ਦਾ ਪਾਉਣਾ ਹੀ ਪੈਣਾ ਕਮਲਜੀਤ।
ਰੱਸਾ ਪਾਉਣਾ ਹੈਂ, ਮੈਂ ਕਿਹਾ ਕਿਤੇ ਰੱਸਾ ਪਾਉਂਗੇ, ਪਰ ਮੈਂ ਕਹਿੰਦਾ ਪਾਇਆ ਹੀ ਨਹੀਂ ਕਦੇ, ਹਨਾ।
ਲੈ ਕਮਲਜੀਤ, ਰੱਸਾ ਪਾ ਕੇ ਗਏ, ਫੇਰ ਕਹਿ ਗਏ ਯਾਰ। ਨਾ ਆਲੂਆਂ ਉਲੂਆਂ ਨੂੰ ਨਹੀਂ ਰੱਸਾ ਕਦੇ ਪਾਇਆ ਵੀਰ।
ਹਾਂ ਹੋਰ ਜੀ ਵੀ
ਲੋਰੀ ਤੇਰੇ ਸਾਹਮਣੇ ਦੇਖ ਲੈ ਵੀ ਚਾਰ ਸੌ ਦੇ ਉੱਪਰ ਹੋ ਜਾਣੀ, ਪਰ ਰੱਸਾ ਨਹੀਂ ਪਾਉਣਾ ਹੈਗਾ।
ਹਾਂ ਨਾ ਸਹੀ ਆ।
ਰੱਸਾ ਤਾਂ ਬਸ ਗੰਨੇ ਮੱਕੀ ਨੂੰ ਹੀ ਪਾਉਣੇ ਆਪਾਂ, ਉਹ ਵੀ ਸਾਈਡ ਸੂਟ ਫਸ ਜਾਂਦੀ ਆ।
ਹੂੰ ਹਾਂਜੀ ਹਾਂਜੀ, ਬਸ ਟਾਂਗੇ ਬਹੁਤ ਐਨ ਵਧੀਆ ਲਾਈ ਵੀ ਆ।
ਇਹ ਤਾਂ ਹੋਰ ਲੱਗਣੀ ਆ, ਉੱਪਰ ਜਾਣਾ ਕੰਮ ਹੁਣ।
ਹਾਂ ਜੀ ਹਾਂ, ਆ ਜੁੜੇ ਰਹੋ ਵੀਡੀਓ ਦੇ ਨਾਲ, ਦੇਖੀ ਜਾਇਓ। ਹੁਣ ਝੁੱਟ ਦਿਖਾਉਂਦੇ ਆ ਬਾਅਦ ਵਿੱਚ ਲੋਡ ਕਰਕੇ
ਇਹਦਾ
ਉੱਪਰ। ਤੇ ਸਾਢੇ ਚਾਰ ਸੌ ਕੱਟਾ ਲੱਦ ਹੋ ਜਾਣਾ ਟਰਾਲੇ ਪਰ। ਤੇ ਅਥਰਾ ਘੋੜਾ ਮੂਹਰੇ ਖੜਾ, ਬਾਕੀ ਇਹਦਾ ਜ਼ੋਰ ਦੇਖਾਂਗੇ। ਬਾਕੀ ਘੈਂਟ ਟਰੈਕਟਰ ਲਿਆਂਦਾ ਉਧਰ, ਜਿਹਨੂੰ ਕਹਿੰਦੇ ਆ ਘੈਂਟ ਅਰਜਨ ਨੋਬੋ, ਹੈਨਾ। ਇਹ ਆਪਣਾ ਘੈਂਟ ਆ ਗਿਆ ਹਨਾ। ਇਹ ਆਪਾਂ ਨੇ ਲਿਆਂਦਾ ਫੋਰ ਬਾਈ ਫੋਰ ਹੁਣ ਘਰ ਤੋਂ ਕੱਢ ਕੇ। ਅੱਜ ਇਹਦਾ ਨਾਮ ਲਾਂਚ ਕਰਤਾ ਆਪਾਂ ਨੇ, ਹੁਣ ਇਹਨੂੰ ਘੈਂਟ ਕਹੇਗਾ ਨਾ, ਘੈਂਟ। ਇਹ ਹੈਗਾ ਆਪਣਾ ਘੈਂਟ ਟਰੈਕਟਰ। ਇਹ ਹੁਣ ਧੋਣੇ ਵਾਲਾ ਹੋਇਆ ਵਾ, ਇਹਨੂੰ ਧਵਾਵਾਂਗੇ ਹੁਣ ਕੱਲ ਨੂੰ। ਹੁਣ ਤਾਂ ਬਾਅਦ ਟਰਾਲਾ ਕੱਢਣ ਵਾਸਤੇ ਲਿਆਂਦਾ। ਬਾਕੀ ਅਥਰੇ ਘੋੜੇ ਦਾ ਜ਼ੋਰ ਦੇਖਾਂਗੇ। ਸਾਢੇ ਚਾਰ ਸੌ ਕੱਟਾ ਹੋ ਜਾਣਾ ਲੋਡ। ਅਸੀਂ ਸਾਰੀ ਗਿਣਤੀ ਮਾਰ ਲਈ ਕੱਟਿਆਂ ਦੀ। ਬਾਕੀ ਹੁਣ ਦੇਖਦੇ ਆ, ਜੁੜੇ ਰਹੋ ਵੀਡੀਓ ਦੇ ਨਾਲ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬਰ ਕਰੋ ਜੀ ਚੈਨਲ ਨੂੰ। ਤੇ ਲਾਈਕ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਤੇ ਵਧੀਆ ਤੇ ਵਧੀਆ ਕਮੈਂਟ ਕਰਿਆ ਕਰੋ ਜੀ। ਤੇ ਜਿਹੜੇ ਸਾਡੀ ਵੀਡੀਓ ਨੂੰ ਦੇਖਦੇ ਆ ਉਹਨਾਂ ਦਾ ਦਿਲੋਂ ਧੰਨਵਾਦ ਆ। ਬਾਕੀ ਜੀ ਤੁਹਾਨੂੰ ਦਿਖਾਉਂਦੇ ਆ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਸਾਢੇ ਚਾਰ ਸੌ ਕੱਟਾ ਲੋਡ ਹੋ ਜਾਣਾ ਆਲੂਆਂ ਦਾ। ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ, ਜੁੜੇ ਰਹੋ ਜੀ ਵੀਡੀਓ ਦੇ ਨਾਲ। ਹਾਂਜੀ, ਸਾਢੇ ਚਾਰ ਸੌ ਕੱਟਾ ਲੋਡ ਹੋ ਗਿਆ ਜੀ। ਆਹ ਦੇਖੋ ਜੀ, ਹਾਂ ਸਾਢੇ ਚਾਰ ਸੌ ਕੱਟਾ ਲੋਡ ਕਰਤਾ। ਰੱਸੇ ਲੱਗੇ ਹੋਏ ਪਾਉਣ, ਰੱਸੇ ਲੱਗੇ ਹੋਏ ਪਾਉਣ। ਬਾਕੀ ਤੁਹਾਨੂੰ ਅਥਰੇ ਘੋੜੇ ਦਾ ਦਿਖਾਉਂਦੇ ਆ ਜ਼ੋਰ। ਵੀਰ ਰੱਸੇ ਕੱਸ ਰਿਹਾ ਰਾਜੀ ਵੀਰ, ਤੇ ਦਿਖਾਉਂਦੇ ਆ ਨੀਲਾ ਨੀਲਾ ਘੋੜਾ ਦਿਖਾਉਂਦੇ ਆ। ਜੁੜੇ ਰਹੇ ਵੀਡੀਓ ਦੇ ਨਾਲ। ਬਾਕੀ ਰੱਸੇ ਟਾਈਟ ਹੋ ਜਾਣ ਬਸ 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 ਵੀਰ ਬਹੁਤ ਹੈ।
ਉਹ ਤਾਂ ਨਹੀਂ ਓਏ,
ਹਾਂਜੀ ਲੋ ਜੀ, ਰੱਸੇ ਕਸ ਹੋ ਗਏ, ਉਹ ਇੱਕ ਰਹਿੰਦਾ ਉੱਧਰ ਕਸਣ ਨੂੰ ਕਸਤਾ। ਚਲੋ ਜੀ, ਉਹ ਵੀ ਕਸ ਹੋ ਗਿਆ ਜੀ। ਤੇ ਬਾਕੀ ਦੇਖਦੇ ਆ ਤੋਰ ਕੇ, ਜੇ ਨਾ ਤੁਰਿਆ ਫਿਰ ਉਹ ਘੈਂਟ ਪਾਉਣਾ। ਫਿਰ ਉਹ ਖੜਾ ਲਾਈਟਾਂ ਵਾਲੀ, ਤੇ ਘੈਂਟ ਪਾਉਣਾ ਫਿਰ ਜੇ ਨਾ ਤੁਰਿਆ।
ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਆ ਫਿਰ। ਹਾਂਜੀ।
ਆ ਲਓ ਜੀ, ਹੁਣ ਲੱਗਿਆ ਜੀ ਇੱਥੇ ਘੋੜੇ ਨੂੰ ਤੋਰਨ। ਦੇਖਦੇ ਆ ਫਿਰ ਤੁਰਦਾ ਕਿ ਨਹੀਂ। ਟਰਾਲੀ ਲਾਰ ਹੋ ਗਈ ਜੀ, ਤੁਰਦਾ ਨਹੀਂ, ਪਿੱਛੇ ਵਜਨ ਜ਼ਿਆਦਾ ਪੈ ਗਿਆ। ਜੇ ਮੂਹਰੇ ਹੁੰਦਾ ਫਿਰ ਤੁਰ ਪੈਣਾ ਤਾਂ, ਡਬਲ ਐਕਸਲ ਕਰਕੇ ਨਹੀਂ ਤੁਰਿਆ ਹੈਗਾ, ਪਿੱਛੇ ਵਜਨ ਜ਼ਿਆਦਾ ਪੈ ਗਿਆ। ਆ ਲਓ ਜੀ, ਹੁਣ ਦੋਹੇ ਟਰੈਕਟਰ ਪਾ ਲਏ ਜੀ ਆਪਣੇ। ਹੁਣ ਦੇਖਦੇ ਆ ਫਿਰ ਹੁਣ ਕਿਆ ਬਣਦਾ। ਲੱਗੇ ਜੀ ਤੋਰਨ ਹੁਣ, ਦੇਖੋ ਜੀ। ਉਹ ਪਿੱਛੇ ਹੋ ਯਾਰ ਮਾੜਾ ਜਿਹਾ।
ਉਹ ਗੇਟ ਦੇਖੀ ਇੱਧਰ।